ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਵਿਸਾਖਾ ਸਿੰਘ ਹੈ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਪਹਿਲਾਂ ਸਾਡੇ ਸਕੂਲ ਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਟੀਚਰਾਂ ਦੀ ਕਮੀ ਸੀਗੀ, ਜੋ ਕਿ ਸਾਡੇ ਸਕੂਲ ਦੇ ਵਿੱਚ ਸਰਦਾਰ ਗੁਰਬੰਤ ਸਿੰਘ ਜੀ ਅਤੇ ਸ਼੍ਰੀਮਤੀ ਸਵਰਨਜੀਤ ਕੌਰ ਜੀ, ਜਿਹੜੇ ਕਿ ਦੂਸਰੇ ਸਕੂਲਾਂ ਤੋਂ ਜਿਹੜੇ ਇੱਥੇ ਸ਼ਿਫਟ ਹੋਏ ਨੇ, ਤਾਂ ਉਹਨਾਂ ਦਾ ਮੈਂ ਬਹੁਤ ਬਹੁਤ ਸਵਾਗਤ ਕਰਦਾ ਵਿਦਿਆਰਥੀਆਂ ਦੇ ਤੌਰ ਤੇ, ਅਧਿਆਪਕਾਂ ਦੇ ਤੌਰ ਤੇ। ਇੱਕ ਵਾਰੀ ਉਹਨਾਂ ਦੇ ਨਾਂ ਤੇ ਕਲੈਪਿੰਗ। ਪਹਿਲਾਂ ਵੀ ਆਪਣਾ ਸਕੂਲ ਹਜੇ ਤੱਕ ਜਿਹੜਾ ਕਿ ਤਰੱਕੀ 'ਚ ਰਿਹਾ ਏ, ਪਰ ਹੁਣ ਜਿਹੜਾ ਕਿ ਹੋਰ ਟੀਚਰਾਂ ਦੇ ਆਉਣ ਦੇ ਨਾਲ, ਇਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਸਾਡਾ ਸਕੂਲ ਆ ਹੋਰ ਵੀ ਜਿਹੜਾ ਤਰੱਕੀ ਦੇ ਵਿੱਚ ਆਵੇਗਾ, ਹੁਣ ਹੋਰ ਵੀ ਜ਼ਿਆਦਾ ਜਿਹੜਾ ਫੇਮਸ ਹੋਵੇਗਾ। ਇਸ ਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਤੁਹਾਨੂੰ ਵੀ ਗੁਜ਼ਾਰਿਸ਼ ਕਰਦਾ ਵਿਦਿਆਰਥੀਆਂ ਨੂੰ ਕਿ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਕਿਹਾ ਏ ਕਿ ਗੁਰੂ ਬਿਨਾਂ ਗਤ ਨਹੀਂ। ਸਾਨੂੰ ਆਪਣੇ ਗੁਰੂ ਦੀ ਆਗਿਆ ਵਿੱਚ ਰਹਿਣਾ ਚਾਹੀਦਾ। ਜਿਵੇਂ ਕੋਈ ਵੀ ਜਿਹੜਾ ਮਤਲਬ ਸ਼ਹੀਦ ਹੈ ਜਾਂ ਕਿਸੇ ਦੇ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਨਾਮ ਲਿਖਿਆ ਵਾ, ਤਾਂ ਉਹਨੇ ਮਤਲਬ ਕਿ ਆਪਣੇ ਗੁਰੂ ਤੋਂ ਹੀ ਸਿੱਖਿਆ ਲੈ ਕੇ ਜਿਹੜੀ ਕਿ ਅੱਗੇ ਵਧਿਆ। ਆਪਾਂ ਵੀ ਆਪਣੇ ਗੁਰੂਆਂ ਤੋਂ ਜਿਹੜੀ ਕਿ ਸਿੱਖਿਆ ਲੈ ਕੇ ਅੱਗੇ ਵਧਣਾ ਹੈ ਤੇ ਆਪਣੇ ਜਿਹੜੇ ਨਾਮ ਵੀ ਆ ਹੋਰ ਮੁੱਖ ਕੰਮਾਂ ਦੇ ਵਿੱਚ ਜਿਹੜੇ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਾਉਣੇ ਆ ਤੇ ਆਪਣੇ ਗੁਰੂਆਂ ਦਾ ਵੀ ਜਿਹੜਾ ਨਾਮ ਆ ਫੇਮਸ ਕਰਨਾ। Thank you and have a nice day.
ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਗਤਪ੍ਰੀਤ ਸਿੰਘ ਹੈ ਅਤੇ ਮੈਂ ਦਸਵੀਂ ਜਮਾਤ ਦਾ ਵਿਦਿਆਰਥੀ ਹਾਂ। ਅੱਜ ਦਾ ਵਿਚਾਰ: ਮਨ ਕੇ ਹਾਰੇ ਹਾਰ ਹੈ, ਮਨ ਕੇ ਜੀਤੇ ਜੀਤ। ਮਨ ਕੇ ਹਾਰੇ ਹਾਰ ਹੈ, ਮਨ ਕੇ ਜੀਤੇ ਜੀਤ। ਕਹਿ ਕਬੀਰ ਹਰ ਪਾਈਐ, ਮਨ ਹੀ ਕੀ ਪ੍ਰਤੀਤ। ਇਹਦਾ ਅਰਥ ਹੈ ਕਿ ਜਿਹੜੀਆਂ ਜਿੱਤਣਾ ਅਤੇ ਹਾਰਨਾ, ਇਹ ਆਪਣੇ ਮਨ ਦੀਆਂ ਭਾਵਨਾਵਾਂ। ਜੇ ਆਪਾਂ ਸੋਚ ਲਾਂਗੇ ਆਪਦੇ ਮਨ ਦੇ ਵਿੱਚ ਵੀ ਆਪਾਂ ਤਾਂ ਉਹ ਕੰਮ ਨਹੀਂ ਕਰ ਸਕਦੇ, ਵੀ ਆਪਾਂ ਤਾਂ ਹਾਰ ਜਾਵਾਂਗੇ, ਤਾਂ ਵੀ ਆਪਾਂ ਸੱਚੀ ਹਾਰ ਜਾਵਾਂਗੇ। ਪਰ ਜੇ ਆਪਾਂ ਮਨ ਦੇ ਵਿੱਚ ਸੋਚ ਲਈਏ ਕਿ ਆਪਾਂ ਉਹ ਕੰਮ ਕਰਨਾ ਗਾ ਤੇ ਆਪਾਂ ਉਹ ਕੰਮ ਕਰਕੇ ਤੇ ਜਿੱਤ ਸਕਦੇ ਹਾਂ ਉਸ ਕੰਮ ਨੂੰ, ਤਾਂ ਆਪਾਂ ਜ਼ਰੂਰ ਜਿਹੜਾ ਆਪਾਂ ਜਿੱਤਾਂਗੇ। ਅਤੇ ਜਿਹੜੀ ਮਨ ਦੀ ਭਾਵਨਾ ਦੇ ਨਾਲ ਆਪਾਂ ਜਿਹੜਾ ਆਪਣੇ ਮੰਜ਼ਿਲ ਆ, ਵੀ ਜਿਵੇਂ ਕਿਸੇ ਵਿਦਿਆਰਥੀਆਂ ਦਾ ਹੁੰਦਾ ਗਾ ਵੀ ਮੈਂ ਵੀ ਕਿਸੇ ਨੇ ਫੌਜੀ ਬਣਨਾ, ਅਧਿਆਪਕ ਬਣਨਾ ਜਾਂ ਹੋਰ, ਤੇ ਉਹ ਜਿਹੜੇ ਆਪਦੇ ਮਨ ਦੀ ਭਾਵਨਾ ਦੇ ਨਾਲ ਜਿਹੜੀ ਆਪਦੀ ਉਹਨਾਂ ਨੇ ਜਿਹੜੀ ਮੰਜ਼ਿਲ ਵੱਡੇ ਹੋ ਕੇ ਚੁਣਨੀ ਆ, ਉਹ ਮੰਜ਼ਿਲ ਤੇ ਪਹੁੰਚ ਸਕਦੇ ਆ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਮੇਰੇ ਅਧਿਆਪਕ ਸਾਥੀਓ, ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਅੱਜ ਆਪਣੇ ਵਿਚਾਰ ਤੋਂ ਹੀ ਬਹੁਤ ਵਧੀਆ ਸ਼ੁਰੂਆਤ ਹੋਈ ਆ। ਦੋਨੇ ਬੱਚੇ ਬਹੁਤ ਪਿਆਰੇ ਆਪਣੇ ਆਪਣੇ ਵਿਚਾਰ ਪੇਸ਼ ਕਰਕੇ ਗਏ ਆ। ਤਾਂ ਸਭ ਤੋਂ ਪਹਿਲਾਂ ਸਾਨੂੰ ਇਹਨਾਂ ਬੱਚਿਆਂ ਤੋਂ ਹੀ ਸਿੱਖਣਾ ਬਣਦਾ ਕਿ ਗੱਲ ਉਹਨਾਂ ਨੇ ਕੀਤੀ ਭਾਵਨਾ ਦੀ, ਕਿ ਸਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਦੀ ਭਾਵਨਾ, ਕਿਸ ਤਰ੍ਹਾਂ ਦਾ ਵਿਚਾਰ। ਜਦੋਂ ਅਸੀਂ ਸਵੇਰ ਉੱਠਦੇ ਹਾਂ, ਜਿਸ ਤਰ੍ਹਾਂ ਦਾ ਵਿਚਾਰ ਸਾਡੇ ਮਨ ਦੇ ਵਿੱਚ ਆ ਜਾਂਦਾ, ਸਾਡਾ ਉਸੇ ਵਿਚਾਰ ਦੇ ਆਧਾਰਿਤ ਸਾਰਾ ਦਿਨ ਗੁਜ਼ਰ ਜਾਂਦਾ। ਤਾਂ ਸਭ ਤੋਂ ਜ਼ਰੂਰੀ ਬਣਦਾ ਕਿ ਸਾਡੇ ਦਿਮਾਗ ਦੇ ਵਿੱਚ ਇੱਕ ਸਕਾਰਾਤਮਕ ਪੋਜ਼ੀਟਿਵ ਵਿਚਾਰ ਆਵੇ ਤੇ ਅਸੀਂ ਉਸੇ ਹੀ ਵਿਚਾਰ ਦੇ ਆਧਾਰਿਤ ਸਾਰਾ ਦਿਨ ਆਪਣਾ ਕਾਰਜ ਕਰੀਏ। ਤੇ ਜਦੋਂ ਅਸੀਂ ਆਪਣੀ ਸਾਰੀ ਸ਼ਕਤੀ, ਜਿਵੇਂ ਕਿ ਆਪਾਂ ਕੱਲ੍ਹ ਗੱਲ ਕੀਤੀ ਸੀ ਕਿ ਜਦੋਂ ਅਸੀਂ ਕਿਸੇ ਵੀ ਕੰਮ ਨੂੰ ਸਾਰੀ ਊਰਜਾ ਆਪਣੀ ਇਕੱਠੀ ਕਰਕੇ ਲਗਾ ਦਿੰਦੇ ਹਾਂ ਤਾਂ ਹਮੇਸ਼ਾ ਉਹ ਕਾਰਜ ਸਫਲ ਹੁੰਦਾ, ਕਿਉਂਕਿ ਕਾਰਜ ਉਦੋਂ ਸਫਲ ਹੁੰਦਾ ਜਦੋਂ ਅਸੀਂ ਮਨ ਦੇ ਵਿੱਚ ਵਿਚਾਰ ਧਾਰ ਲੈਂਦੇ ਹਾਂ ਕਿ ਅਸੀਂ ਇਹ ਕਾਰਜ ਕਰਨਾ। ਸੋ ਬਹੁਤ ਹੀ ਵਧੀਆ ਸਾਰਾ ਹੀ ਸਟਾਫ, ਖਾਸ ਤੌਰ ਤੇ ਸਰਦਾਰ ਜਸਵੰਤ ਸਿੰਘ ਜੀ ਬਹੁਤ ਵਧਾਈ ਦੇ ਪਾਤਰ ਆ ਕਿ ਇਹਨਾਂ ਨੇ ਬਹੁਤ ਹੀ ਵਧੀਆ ਤਿਆਰ ਕੀਤੇ ਹੋਏ ਬੱਚੇ ਪ੍ਰੇਅਰ ਵਾਸਤੇ। ਮੈਂ ਸੁਬਾਹ ਹੀ ਉਹਨਾਂ ਦੇ ਨਾਲ ਅੱਜ ਗੱਲ ਕਰ ਰਿਹਾ ਸੀ ਕਿ ਕੱਲ੍ਹ ਮੇਰੀ ਇੱਥੇ ਪਹਿਲੀ ਸਵੇਰ ਦੀ ਸਭਾ ਸੀ, ਤਾਂ ਉਹਨਾਂ ਦੀ ਗੈਰ ਹਾਜ਼ਰੀ ਸਾਨੂੰ ਜ਼ਰੂਰ ਮਹਿਸੂਸ ਹੋਈ। ਸੋ ਅਸੀਂ ਉਹਨਾਂ ਦਾ ਫਿਰ ਇੱਕ ਵਾਰ ਤੋਂ ਧੰਨਵਾਦ ਕਰਦੇ ਹਾਂ। ਸੋ ਪਿਆਰੇ ਬੱਚਿਓ, ਸਭ ਤੋਂ ਵੱਧ ਖੁਸ਼ੀ ਦੀ ਗੱਲ ਇਹ ਆ ਕਿ ਆਪਣੀ ਸੰਸਥਾ ਦੇ ਵਿੱਚ ਦਿਨ ਬ ਦਿਨ ਜਿਹੜੇ ਕਦਮ ਆ ਉਹ ਵੱਧਦੇ ਜਾ ਰਹੇ ਆ। ਸੋ ਕਿਸੇ ਵੀ ਘਰ ਦੀ ਜਾਂ ਕਿਸੇ ਵੀ ਸੰਸਥਾ ਦੀ ਜਾਂ ਕਿਸੇ ਵੀ ਨਗਰ ਦੇ ਵਿੱਚ ਜਦੋਂ ਕਦਮਾਂ ਦੀ ਖੜਖੜਾਹਟ ਵੱਧ ਜਾਂਦੀ ਆ ਤਾਂ ਪ੍ਰਮਾਤਮਾ ਉਸ ਘਰ ਨੂੰ, ਉਸ ਸੰਸਥਾ ਨੂੰ ਹਮੇਸ਼ਾ ਤਰੱਕੀਆਂ ਦੇ ਵੱਲ ਲੈ ਕੇ ਜਾਂਦਾ। ਹਮੇਸ਼ਾ ਉਹੀ ਘਰ ਚੜ੍ਹਦੀ ਕਲਾ ਦੇ ਵਿੱਚ ਹੁੰਦੇ ਆ ਜਿਨ੍ਹਾਂ ਘਰਾਂ ਦੇ ਵਿੱਚ ਆਵਾਜਾਈ ਵੱਧ ਹੁੰਦੀ ਆ। ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਕਹਿੰਦੇ ਸੀ ਕਿ ਘਰ ਦੀ ਚੜ੍ਹਦੀ ਕਲਾ ਕਿੱਥੋਂ ਪਹਿਚਾਣੀ ਜਾ ਸਕਦੀ ਆ? ਉਹ ਪਹਿਚਾਣੀ ਜਾ ਸਕਦੀ ਆ ਜਦੋਂ ਘਰ ਦੀ ਸੁਆਣੀ ਸਵੇਰ ਚਾਰ ਵਜੇ ਉੱਠ ਕੇ ਘਰ ਦਾ ਵਿਹੜਾ, ਘਰ ਦੇ ਕਮਰੇ ਸਾਫ਼ ਕਰਦੀ ਆ। ਤਾਂ ਸਾਫ਼ ਕਰਨ ਤੋਂ ਭਾਵ ਕਿ ਉਹ ਆਪਣੀ ਝਾੜੂ ਦੇ ਨਾਲ, ਆਪਣੇ ਬੌਕਰ ਦੇ ਨਾਲ ਉਸ ਘਰ ਦੇ ਵਿੱਚੋਂ ਕਿੰਨੀ ਮਿੱਟੀ ਇਕੱਠੀ ਕਰ ਲੈਂਦੀ ਆ। ਉਹ ਘਰ ਦੀ ਇੱਕ ਚੜ੍ਹਦੀ ਕਲਾ, ਤਰੱਕੀ ਦੀ ਨਿਸ਼ਾਨੀ ਹੁੰਦੀ ਸੀ। ਸੋ ਅੱਜ ਸਮੇਂ ਦੇ ਨਾਲ ਅਸੀਂ ਤਬਦੀਲ ਹੋ ਰਹੇ ਹਾਂ, ਘਰਾਂ ਦੇ ਵਿੱਚ ਸੰਗਮਰਮਰ ਦੇ ਪੱਥਰ ਲੱਗ ਰਹੇ ਆ। ਸੋ ਇਸੇ ਤਰ੍ਹਾਂ ਹੀ ਅਸੀਂ ਗੱਲ ਕਰਾਂਗੇ। ਪਹਿਲਾਂ ਮੈਂ ਇਸ ਸੰਸਥਾ ਦੇ ਵਿੱਚ ਜੁਆਇਨ ਕੀਤਾ ਤੇ ਕੱਲ੍ਹ ਸਾਡੇ ਕੋਲ ਇੱਕ ਪੰਜਾਬੀ ਅਧਿਆਪਕਾ ਮੈਡਮ ਸਵਰਨਜੀਤ ਕੌਰ ਜੀ ਇੱਥੇ ਆਏ ਆ। ਅਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਸਮੁੱਚੀ ਸੰਸਥਾ ਵੱਲੋਂ ਜੀ ਆਇਆਂ ਕਹਿੰਦੇ ਹਾਂ ਤੇ ਤਾੜੀਆਂ ਦੇ ਨਾਲ ਜ਼ੋਰਦਾਰ ਸਵਾਗਤ।
ਮੈਡਮ ਸਵਰਨਜੀਤ ਕੌਰ ਜੀ ਕੋਲ ਪਿਛਲੇ ਸਕੂਲਾਂ ਦਾ ਬਹੁਤ ਤਜਰਬਾ। ਸਭ ਤੋਂ ਵੱਧ ਖੁਸ਼ੀ ਦੀ ਗੱਲ ਸਾਡੇ ਲਈ ਇਹ ਆ ਕਿ ਉਹਨਾਂ ਨੇ ਕਾਲਜ ਦੇ ਵਿੱਚ ਵੀ ਪੜ੍ਹਾਇਆ ਹੋਇਆ। ਸੋ ਬੱਚਿਓ, ਖਾਸ ਤੌਰ ਤੇ ਸਾਡੇ ਕੋਲ ਜਿਹੜੇ ਗਿਆਰ੍ਹਵੀਂ ਬਾਰ੍ਹਵੀਂ ਦੇ ਬੱਚੇ ਜਾਂ ਨੌਵੀਂ ਦਸਵੀਂ ਦੇ, ਕਿਉਂਕਿ ਤੁਸੀਂ ਵੀ ਇਸ ਤੋਂ ਬਾਅਦ ਆਪਣੀ ਕਾਲਜ ਲਾਈਫ ਦੇ ਵਿੱਚ ਜਾਣਾ, ਤਾਂ ਉਹਨਾਂ ਦੇ ਤਜਰਬਿਆਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਖਾਸ ਤੌਰ ਤੇ ਤੁਹਾਨੂੰ, ਕਿਉਂਕਿ ਜਦੋਂ ਕਾਲਜ ਦੇ ਵਿੱਚ ਜਾਣਾ ਤਾਂ ਸਭ ਤੋਂ ਪਹਿਲਾਂ ਇਹ ਜ਼ਰੂਰੀ ਹੁੰਦਾ ਕਿ ਸਾਨੂੰ ਉਸ ਸੰਸਥਾ ਜਾਂ ਉਸ ਵਿਭਾਗ ਬਾਰੇ ਪਤਾ ਹੋਵੇ ਜਿੱਥੇ ਅਸੀਂ ਇੰਟਰ ਕਰਨਾ। ਤਾਂ ਜਦੋਂ ਮੈਡਮ ਤੁਹਾਡੇ ਨਾਲ ਕਲਾਸਾਂ ਦੇ ਵਿੱਚ ਵਿਚਰਨਗੇ ਤਾਂ ਅਕਸਰ ਹੀ ਉਹ ਆਪਣੇ ਪੁਰਾਣੇ ਕਾਲਜ ਦੀਆਂ, ਸਕੂਲਾਂ ਦੀਆਂ ਯਾਦਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸੋ ਇਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ। ਦੂਸਰਾ ਕਿ ਮੈਡਮ ਬਹੁਤ ਹੀ ਜ਼ਿਆਦਾ educated, double M A, MPhil, ਭਾਵ ਕਿ ਹਰ ਵਿਸ਼ੇ ਦੇ ਵਿੱਚ ਪਰਪੱਕ, ਆਪਣੇ ਵਿਸ਼ੇ ਦੇ ਵਿੱਚ ਹੈ, ਲੇਕਿਨ ਉਸ ਦੇ ਨਾਲ ਹੋਰ ਰਚਨਾਤਮਕ ਕਲਾਮਤ ਵਿੱਚ ਵੀ ਬਹੁਤ ਜ਼ਿਆਦਾ ਉਹ ਪਰਪੱਕ ਆ। ਸੋ ਮੈਂ ਆਪਣੇ ਵੱਲੋਂ, ਆਪਣੀ ਸਮੁੱਚੀ ਅਧਿਆਪਕ ਸਾਥੀਆਂ ਟੀਮ ਵੱਲੋਂ, ਬੱਚਿਆਂ ਵੱਲੋਂ ਇੱਕ ਵਾਰ ਫਿਰ ਮੈਡਮ ਜੀ ਨੂੰ ਜਿਉ ਆਇਆਂ ਆਖਦਾ ਹਾਂ, ਜਿਉ ਆਇਆਂ ਆਖਦਾ ਹਾਂ। ਸੋ ਇਸ ਤੋਂ ਪਹਿਲਾਂ ਕਿ ਮੈਂ ਮੈਡਮ ਸਵਰਨਜੀਤ ਨੂੰ ਇਸ ਮੰਚ ਤੇ ਬੁਲਾਵਾਂ, ਸੋ ਅੱਜ ਦੀਆਂ ਗਤੀਆਂ ਵਿਧੀਆਂ ਬਾਰੇ ਥੋੜ੍ਹੇ ਜਿਹੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਦਾ ਕਿ ਜਿਵੇਂ ਤੁਹਾਨੂੰ ਪਤਾ ਕਿ ਅੱਜ ਆਪਣਾ ਸਿਪ ਦਾ ਬੇਸਲਾਈਨ ਟੈਸਟ ਹੋਣ ਜਾ ਰਿਹਾ। ਸੋ ਸਾਰੇ ਹੀ ਬੱਚਿਆਂ ਨੂੰ ਇਹਦੇ ਬਾਰੇ ਬਹੁਤ ਚੰਗੀ ਤਰ੍ਹਾਂ ਪਤਾ ਹੋਵੇਗਾ ਕਿ ਜਿਵੇਂ ਕਿ ਪਿਛਲੇ ਸਮਿਆਂ ਦੇ ਵਿੱਚ, ਭਾਵ ਕਿ ਅਪ੍ਰੈਲ ਤੋਂ ਲੈ ਕੇ ਅਗਸਤ ਤੱਕ ਅਸੀਂ ਮਿਸ਼ਨ ਸਮਰੱਥ ਦੇ ਨਾਲ ਜੁੜੇ ਰਹੇ ਹਾਂ, ਉਸੇ ਦਾ ਹੀ ਰੂਪ ਇਹ ਸਿਪ ਹੈ। ਲੇਕਿਨ ਜਦੋਂ ਅਸੀਂ ਕਿਸੇ ਵੀ ਟੈਸਟ ਦਾ ਨਾਮ ਸੁਣਦੇ ਹਾਂ ਤਾਂ ਅਕਸਰ ਸਾਡੇ ਮਨ ਦੇ ਵਿੱਚ
ਸਟਾਫ ਮੈਂਬਰਸ, ਪਿਆਰੇ ਬੱਚੋ ਤੇ ਸਾਰੇ ਬੱਚਿਓ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਤਹਿ ਦਿਲੋਂ ਸਾਰਿਆਂ ਦੀ ਸ਼ੁਕਰਗੁਜ਼ਾਰ ਹਾਂ ਕਿ ਕੱਲ੍ਹ ਤੋਂ ਲੈ ਕੇ ਅੱਜ ਤੱਕ ਮੇਰਾ ਨਿੱਘਾ ਸਵਾਗਤ ਹੀ ਹੋਈ ਜਾ ਰਿਹਾ ਹੈ ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ, ਕਿਉਂਕਿ ਦੇਖੋ, ਜਿਵੇਂ ਆਪਾਂ ਦੇਖਦੇ ਹਾਂ ਕਿ ਜਿਹੜਾ ਪਰਿਵਰਤਨ ਹੈ ਉਹ ਕੁਦਰਤ ਦਾ ਇੱਕ ਨਿਯਮ ਹੈ। ਉਸੇ ਪਰਿਵਰਤਨ ਦੇ ਤਹਿਤ ਮੈਂ ਪੁਰਾਣੇ ਸਕੂਲ ਤੋਂ ਟਰਾਂਸਫਰ ਹੋ ਕੇ ਤੁਹਾਡੇ ਸਕੂਲ ਵਿੱਚ ਹਾਜ਼ਰ ਹੋਈ ਹਾਂ ਤੇ ਤੁਹਾਡੇ ਲਈ ਵੀ ਮੈਂ ਨਵੀਂ ਹਾਂ, ਮੇਰੇ ਲਈ ਵੀ ਤੁਸੀਂ ਨਵੇਂ ਆ। ਤੇ ਜਦੋਂ ਇੱਕ ਨਵਾਂ ਆਗਾਜ਼ ਹੁੰਦਾ ਹੈ ਤਾਂ ਉਦੋਂ ਅਸੀਂ ਇੱਕ ਦੂਜੇ ਤੋਂ ਅਣਜਾਣ ਹੁੰਦੇ ਹਾਂ ਤੇ ਇਹ ਜਾਣਕਾਰੀ ਜਿਹੜੀ ਆਪਾਂ ਇੱਕ ਦੂਜੇ ਨਾਲ ਸਥਾਪਿਤ ਕਰਨੀ ਹੈ, ਇੱਕ ਦੂਜੇ ਨਾਲ ਮੇਲਯੋਗ, ਸਹਿਯੋਗ, ਭਾਗੀਦਾਰੀ ਸਥਾਪਿਤ ਕਰਨੀ ਹੈ, ਉਹਦਾ ਇੱਕੋ ਇੱਕ ਆਧਾਰ ਹੈ। ਕੀ ਆਧਾਰ ਹੈ ਭਲਾ? ਉਹ ਆਧਾਰ ਹੈ ਸਿੱਖਿਆ। ਤੇ ਸਿੱਖਿਆ ਦੇ ਦੋ ਪਹਿਲੂ ਹੁੰਦੇ ਆ ਜਿਹੜੇ ਇੱਕ ਦੂਜੇ ਤੇ ਨਿਰਭਰ ਹੈ। ਇੱਕ ਤਾਂ ਬਹੁਤ ਹੀ ਪਿਆਰੇ ਪਿਆਰੇ ਵਿਦਿਆਰਥੀ ਤੇ ਦੂਜਾ ਹੁੰਦਾ ਅਧਿਆਪਕ। ਵਿਦਿਆਰਥੀਆਂ ਬਿਨਾਂ ਅਧਿਆਪਕ ਦੀ ਹੋਂਦ ਅਸੰਭਵ ਹੈ।
ਤੇ ਅਧਿਆਪਕ ਦੇ ਬਿਨਾਂ ਜਿਹੜੇ ਵਿਦਿਆਰਥੀ ਹੈ, ਉਹਨਾਂ ਦਾ ਫਿਊਚਰ, ਉਹਨਾਂ ਦੇ ਗਿਆਨਾਤਮਕ ਪੱਖ, ਉਹਨਾਂ ਦਾ ਬੋਧਾਤਮਿਕ ਵਿਕਾਸ ਜਿਹੜਾ ਹੈਗਾ ਇਹ ਅਧੂਰਾ ਹੈ, ਠੀਕ ਹੈ। ਤਾਂ ਜਿਹੜੇ ਅਧਿਆਪਕ ਲਈ ਸਭ ਤੋਂ ਵੱਧ ਮੁੱਲਵਾਨ ਤੇ ਪੂੰਜੀ ਵਾਲੀ ਚੀਜ਼ ਕੀ ਹੁੰਦੀ ਹੈ? ਉਸ ਦੇ ਵਿਦਿਆਰਥੀ। ਮੈਂ ਇਹ ਨਹੀਂ ਕਿਹਾ ਕਿ ਹੋਣਹਾਰ ਵਿਦਿਆਰਥੀ, ਇੱਕ ਅਧਿਆਪਕ ਲਈ ਸਾਰੇ ਹੀ ਵਿਦਿਆਰਥੀ ਇੱਕ ਬਰਾਬਰ ਹੈ, ਇੱਕ ਸਮਾਨ ਹੈ, ਉਹਦੇ ਲਈ ਉਹ ਉਹਦਾ ਧਨ ਹੈ, ਉਹਦੇ ਲਈ ਉਹ ਪੂੰਜੀ ਹੈ। ਤਾਂ ਜਿਹੜਾ ਆਪਣਾ ਉਦੇਸ਼ ਹੁੰਦਾ ਹੈ, ਤੁਹਾਡਾ ਉਦੇਸ਼ ਕੀ ਹੈ? ਸਿੱਖਿਆ ਹਾਸਲ ਕਰਨਾ। ਸਾਡਾ ਉਦੇਸ਼ ਕੀ ਹੈ? ਸਿੱਖਿਆ ਨੂੰ ਤੁਹਾਡੇ ਤੱਕ ਪਹੁੰਚਾਉਣਾ। ਤਾਂ ਇਸ ਦੇ ਵਿੱਚ ਜਿਵੇਂ ਕਿ ਵਿਸ਼ਾਖਾ ਸਿੰਘ ਨੇ ਬਹੁਤ ਅੱਛਾ ਸ਼ਬਦ ਇੱਕ ਬੋਲਿਆ ਹੈਗਾ, ਲੁੱਕ, ਮਤਲਬ ਦੇਖਣਾ। ਦੇਖਣਾ ਕਈ ਪ੍ਰਕਾਰ ਦਾ ਹੁੰਦਾ ਹੈ। ਇੱਕ ਆਪਾਂ ਬਾਹਰ ਦੇਖਦੇ ਹਾਂ, ਇਹਨਾਂ ਅੱਖਾਂ ਨਾਲ ਦੇਖਦੇ ਹਾਂ, ਇੱਕ ਆਪਾਂ ਇਨਸਾਈਡ ਦੇਖਦੇ ਹਾਂ, ਆਪਣੇ ਅੰਤਰੀਵ ਅੰਤਰਮਨ ਦੇ ਵਿੱਚ ਦੇਖਦੇ ਹਾਂ। ਤਾਂ ਜਿਹੜੇ ਤੁਹਾਡੇ ਆਧਾਰ ਤੇ ਜਿਹੜਾ ਤੁਹਾਡਾ ਦੇਖਣਾ ਹੈ ਜਾਂ ਤੁਹਾਡੀ ਅਪਰੋਚ ਹੈਗੀ ਹੈ ਕਿਸੇ ਗੱਲ ਨੂੰ ਲੈ ਕੇ, ਤੁਸੀਂ ਹਮੇਸ਼ਾ ਸਕਾਰਾਤਮਕ ਰਹਿਣਾ ਹੈ ਕਿ ਤੁਹਾਡੀ ਜਿਹੜੀ ਲੁੱਕ ਹੈ, ਚਾਹੇ ਉਹ ਤੁਸੀਂ ਸੰਘਰਸ਼ਸ਼ੀਲ ਹੋ, ਤੁਸੀਂ ਗਿਆਨ ਹਾਸਲ ਕਰ ਰਹੇ ਹੋ, ਤੁਸੀਂ ਅੱਗੇ ਜਾ ਕੇ ਲਾਈਫ ਦੇ ਵਿੱਚ ਬਹੁਤ ਉੱਚੀਆਂ ਮੰਜ਼ਿਲਾਂ ਹਾਸਲ ਕਰਨੀਆਂ, ਠੀਕ ਹੈ, ਹਮੇਸ਼ਾ ਸਕਾਰਾਤਮਕ ਸੋਚ ਨਾਲ ਆਪਣੇ ਆਪ ਨੂੰ ਦੇਖਣਾ ਹੈ ਕਿ yes, I can do this. ਕਈ ਵਾਰੀ ਜ਼ਿੰਦਗੀ ਦੇ ਵਿੱਚ ਅਸੀਂ ਪ੍ਰੋਬਲਮ ਦੇ ਵਿੱਚ ਆ ਜਾਂਦੇ ਹਾਂ, ਕੋਈ ਚੀਜ਼ ਸਾਨੂੰ ਔਖੀ ਲੱਗਦੀ ਹੁੰਦੀ ਹੈ, ਤਾਂ ਇਹਦੇ ਵਿੱਚ ਤੁਸੀਂ ਅਧਿਆਪਕ ਦਾ, ਨਾਲ ਦੇ ਵਿਦਿਆਰਥੀਆਂ ਦਾ ਸਹਿਯੋਗ ਲੈ ਕੇ ਚੱਲਣਾ ਹੈ। ਬਾਹਲੀਆਂ ਗੱਲਾਂ ਮੈਂ ਅੱਜ ਦੇ ਦਿਨ ਨਹੀਂ ਕਰਨੀਆਂ, ਕਿਉਂਕਿ ਕਈ ਵਾਰੀ ਵਿਦਿਆਰਥੀ ਬੋਝਲ ਹੋ ਜਾਂਦੇ, ਕਿਉਂਕਿ ਮੇਰਾ ਕੰਮ ਤਾਂ ਬੋਲਣਾ। ਆਪਾਂ ਇੱਕ ਦੂਜੇ ਦੀਆਂ ਆਦਤਾਂ ਤੋਂ ਜਾਣੂ ਹੋ ਜਾਂਗੇ। ਮੈਨੂੰ ਬਹੁਤ ਖੁਸ਼ੀ ਹੋਈ ਹੈ, ਤੁਸੀਂ ਬਹੁਤ ਹੀ ਵਧੀਆ ਬੱਚੇ ਹੋ, ਤੁਹਾਡਾ ਪਹਿਲਾ ਪ੍ਰਭਾਵ ਹੀ ਮੇਰੇ ਤੇ ਬਹੁਤ ਵਧੀਆ ਪਿਆ ਹੈ ਤੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਆਪਾਂ ਦੋਨੇ ਧਿਰਾਂ, ਅਧਿਆਪਕ ਤੇ ਵਿਦਿਆਰਥੀ, ਮਿਲ ਕੇ ਇਸ ਸੰਸਥਾ ਨੂੰ ਹੋਰ ਵੀ ਬੁਲੰਦੀਆਂ ਤੇ ਲੈ ਕੇ ਜਾਵਾਂਗੇ ਤੇ ਇਹਦੀ ਬਿਹਤਰੀ ਲਈ ਜੋ ਵੀ ਸੰਭਵ ਕੰਮ ਹੋ ਸਕਿਆ, ਠੀਕ ਹੈ, ਡਿਊਟੀ ਤਾਂ ਡਿਊਟੀ ਹੈ, ਇਸ ਤੋਂ ਇਲਾਵਾ ਵੀ ਜੋ ਕੁਝ ਸੰਭਵ ਹੋਇਆ ਉਹ ਆਪਾਂ ਜ਼ਰੂਰ ਕਰਾਂਗੇ, ਠੀਕ ਹੈ ਜੀ। ਇਹਨਾਂ ਸ਼ਬਦਾਂ ਦੇ ਨਾਲ ਮੈਂ ਫਿਰ ਤੋਂ ਸਾਰੇ ਸਟਾਫ ਦਾ, ਬਹੁਤ ਹੀ ਪਿਆਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ।